ਪਿੰਡ ਪੜਿਆਣਾ, ਜ਼ਿਲ੍ਹਾ ਲਾਹੌਰ, ਸਰਦਾਰ ਜਵਾਲਾ ਸਿੰਘ ਦੀ ਹਵੇਲੀ। ਸਰਦਾਰ ਜਵਾਲਾ ਸਿੰਘ ਜਿਹਨੂੰ ਕੌਣ ਨਹੀਂ ਜਾਣਦਾ, ਸਿੱਖਾਂ ਦੇ ਵਿੱਚ ਇੱਕ ਬੜਾ ਉੱਭਰਿਆ ਕਰੈਕਟਰ। ਹੁਣ ਕਾਰਨ ਕੀ ਹੈ? ਸਰਦਾਰ ਜਿਹੜਾ ਜਵਾਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਸਾਂਢੂ ਤੇ ਜਿਹੜੇ ਵਜੀਦ ਉੱਲਾ- ਅਹ ਕੀ ਨਾਂ ਤੁਹਾਡਾ?
ਸਰਦਾਰ ਵਜਾਹਤ।
ਵਜਾਹਤ ਉੱਲਾ, ਜਿਹੜੇ ਮੇਰੇ ਨਾਲ ਖਲੋਤੇ ਨੇ ਇਸ ਵਕਤ, ਇਹ ਵੀ ਸਰਦਾਰ ਜਵਾਲਾ ਸਿੰਘ ਦੀ ਵਿਰਾਸਤ ਦੇ ਵਿੱਚ ਨੇ। ਇਹ ਉਹਨਾਂ ਦੇ ਕੁਨਬੇ ਦੇ ਵਿੱਚ ਆਉਂਦੇ ਨੇ, ਕਿਉਂਕਿ ਉੱਨੀ ਸੌ ਬਿਆਲੀ ਦੇ ਅੰਦਰ ਇਹਨਾਂ ਨੇ ਜਿਹੜੇ ਇਹਨਾਂ ਦੇ ਵੱਡੇ ਵਡੇਰੇ ਸੀ, ਉਹ ਕਨਵਰਟ ਹੋ ਗਏ ਸੀ ਮੁਸਲਿਮ ਬਰਾਦਰੀ ਦੇ ਅੰਦਰ। ਪਰ ਇਹ ਸੰਧੂ ਨੇ, ਸਰਦਾਰ ਜਵਾਲਾ ਸਿੰਘ ਸੰਧੂ ਨੇ, ਇਹਨਾਂ ਦੇ ਵੱਡੇ ਵਡੇਰੇ ਇੱਥੋਂ ਚਲੇ ਗਏ, ਇਹ ਇੱਥੇ ਰਹਿ ਗਏ। ਸੋ ਇੱਕ ਬੜੀ ਦੇਖਣ ਵਾਲੀ ਗੱਲ ਹੈ ਕਿ ਆਹ ਹਵੇਲੀ ਜਿਹੜੀ ਹੈ, ਇਹ ਇੱਕ ਸਿੱਖਾਂ ਦੇ ਲਈ ਬੜੀ ਇੱਕ ਵਿਰਾਸਤ ਹੈ। ਸਾਡੇ ਸਿੱਖ ਜਿਹੜੇ ਰਾਜੇ ਹੁੰਦੇ ਸੀ, ਉਹਨਾਂ ਦੇ ਲਈ ਇੱਕ ਬੜੀ ਵੱਡੀ ਨਿਸ਼ਾਨੀ ਸਾਨੂੰ ਦੇ ਕੇ ਗਏ ਨੇ ਉਹ, ਕਿਉਂਕਿ ਮਹਾਰਾਣੀ ਜਿੰਦਾ ਦੇ ਭਣਵਈਏ ਲੱਗਦੇ ਸੀ ਇਹ। ਸੋ ਇਹਦੀ ਬੜੀ ਇੱਕ ਮਹੱਤਤਾ ਇਸ ਹਵੇਲੀ ਦੀ। ਤੇ ਸਿੱਖ ਰਾਜ ਦੇ ਅੰਦਰ ਇੱਥੋਂ ਇਹ ਪਤਾ ਲੱਗਦਾ ਹੈ ਕਿ ਸੱਤ ਪਰਸੈਂਟ ਕੌਮ ਸੀ ਦੁਨੀਆ ਦੇ ਉੱਪਰ, ਸੱਤ ਪਰਸੈਂਟ ਕੌਮ ਹੈ ਤੇ ਲਾਹੌਰ ਤੋਂ ਲੈ ਕੇ ਤੇ ਸਾਰੇ ਪੰਜਾਬ ਤੋਂ ਲੈ ਕੇ ਤੇ ਅਫਗਾਨ ਦੇ ਬਾਰਡਰ ਤੱਕਰ ਵੱਡੇ ਵੱਡੇ ਸਰਦਾਰਾਂ ਦੀਆਂ ਹਵੇਲੀਆਂ ਨੇ, ਤੇ ਜਿਹਦੇ ਵਿਰਾਸਤ ਇਹ ਮੇਰੇ ਨਾਲ ਖਲੋਤੀ ਹੈ। ਹੈ ਤਾਂ ਸਾਡੇ ਆਪ ਦੇ ਹੀ ਨੇ। ਸਨ ਸੰਤਾਲੀ ਨੇ ਬੜਾ ਕੁਝ ਸਾਥੋਂ ਖੋਹ ਲਿਆ ਤੇ ਉਹ ਸਾਨੂੰ ਭੁੱਲਿਆ ਤਾਂ ਨਹੀਂ ਜਾਣਾ। ਸਨ ਸੰਤਾਲੀ ਦੀ ਇੱਕ ਹਨੇਰੀ ਨੇ ਸਾਥੋਂ ਸਾਰੇ ਆਪ ਦੇ ਖੋਹ ਲਏ। ਅੱਜ ਇੱਥੇ ਆਇਆ ਤੇ ਲੜਕੇ ਨੂੰ ਮਿਲਿਆ ਤੇ ਲੱਗਦਾ ਹੀ ਨਹੀਂ ਕਿ ਇਹ ਬਗਾਨੇ ਨੇ ਯਾਰ। ਸੋ ਮੈਂ ਲੋਕਾਂ ਨੂੰ ਇੱਕੋ ਅਪੀਲ ਕਰਾਂਗਾ, ਸਾਨੂੰ ਇਹ ਵਿਰਾਸਤ ਵੇਖਣੀ ਚਾਹੀਦੀ ਹੈ। ਤੇ ਇਹ ਲੜਕਾ ਜਿਹੜਾ ਮੇਰੇ ਨਾਲ ਖਲੋਤਾ ਹੈ, ਇਹਨੂੰ ਮਿਲ ਕੇ ਤੇ ਲੱਗਦਾ ਕਿ ਵਾਕਿਆ ਹੀ ਯਾਰ ਸਾਡੇ ਆਪ ਦੇ ਤਾਂ ਇੱਥੇ ਨੇ- ਬੈਠੇ ਨੇ, ਕੋਈ ਬਗਾਨੇ ਨਹੀਂ ਹੈ। ਸੋ ਇਹਨਾਂ ਇਹ ਕਹਿੰਦਾ ਮੈਂ ਸਾਰਿਆਂ ਨੂੰ ਬੜਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੈਂ ਬੇਨਤੀ ਵੀ ਕਰਦਾ, ਇਹਨਾਂ ਨਿਸ਼ਾਨੀਆਂ ਨੂੰ ਜ਼ਰੂਰ ਆ ਕੇ ਵੇਖੋ, ਤੁਹਾਡੇ ਸਿੱਖ ਰਾਜ ਦੀਆਂ ਨਿਸ਼ਾਨੀਆਂ ਨੇ। ਸਤਿ ਸ਼੍ਰੀ ਅਕਾਲ।